ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਇੱਕੀ ਦਸੰਬਰ ਦੋ ਹਜ਼ਾਰ ਤੇਈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਇੱਕੀ ਦਸੰਬਰ ਦੋ ਹਜ਼ਾਰ ਤੇਈ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਆਈ ਪੀ ਐਲ ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਵਿਕਣ ਵਾਲੇ ਖਿਡਾਰੀ ਕੌਣ ਬਣੇ ਹਨ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਈ ਪੀ ਐਲ ਦੋ ਹਜ਼ਾਰ ਚੌਵੀ ਦੀ ਨਿਲਾਮੀ ਹੋ ਚੁੱਕੀ ਆ ਤੇ ਆਈ ਪੀ ਐਲ ਦੇ ਇਤਿਹਾਸ ਵਿੱਚ ਹੁਣ ਤੱਕ ਸਭ ਤੋਂ ਮਹਿੰਗੇ ਵਿਕਣ ਵਾਲੇ ਖਿਡਾਰੀ ਬਣੇ ਆ Mitchell Starc. Option number A is the right answer, Mitchell Starc. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਇਹ ਆਸਟ੍ਰੇਲੀਆ ਦੇ ਆ ਤੇ ਆਈ ਪੀ ਐਲ ਦੋ ਹਜ਼ਾਰ ਚੌਵੀ ਦੇ ਹੁਣ ਤੱਕ ਦੇ ਸਭ ਤੋਂ ਮਹਿੰਗੇ ਖਿਡਾਰੀਆਂ ਦੀ ਲਿਸਟ ਤੁਹਾਡੇ ਸਾਹਮਣੇ ਆ। ਮਿਚੇਲ ਸਟਾਰਕ ਨੂੰ ਕੇ ਕੇ ਆਰ ਨੇ ਚੌਵੀ ਕਰੋੜ ਪਝੱਤਰ ਲੱਖ ਦੇ ਵਿੱਚ ਖਰੀਦਿਆ। ਪੈਟ ਕਮਿੰਸ ਨੇ ਸਨਰਾਈਜ਼ਰ ਹੈਦਰਾਬਾਦ, ਪੈਟ ਕਮਿੰਸ ਆ, ਠੀਕ ਹੈ, ਸਨਰਾਈਜ਼ਰਸ ਹੈਦਰਾਬਾਦ ਨੇ ਇਹਨਾਂ ਨੂੰ ਵੀਹ ਕਰੋੜ ਪੰਜਾਹ ਲੱਖ ਦੇ ਵਿੱਚ ਖਰੀਦਿਆ ਵਾ। ਤੇ ਡੈਰਿਲ ਮਿਸ਼ੇਲ ਚੇਨਈ ਸੁਪਰ ਕਿੰਗਸ ਦੇ, ਚੇਨਈ ਸੁਪਰ ਕਿੰਗਸ ਨੇ ਖਰੀਦਿਆ ਵਾ ਡੈਰਿਲ ਮਿਸ਼ੇਲ ਨੂੰ ਤੇ ਇਹ ਚੌਦਾਂ ਕਰੋੜ ਦੀ ਇਹਨਾਂ ਦੀ ਲੱਗੀ ਹੈ ਜਿਹੜੀ ਨਿਲਾਮੀ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਪਹਿਲੀ ਵਾਰ ਵਿਜੇ ਹਜ਼ਾਰੇ ਟਰੋਫੀ ਦਾ ਖਿਤਾਬ ਕਿਸ ਨੇ ਜਿੱਤਿਆ ਹੈ? ਹਾਂਜੀ, ਪਹਿਲੀ ਵਾਰ ਵਿਜੇ ਹਜ਼ਾਰੇ ਟਰੋਫੀ ਜਿੱਤੀ ਹੈ ਹਰਿਆਣਾ ਨੇ। Option number B is the right answer. Haryana ਨੇ ਰਾਜਸਥਾਨ ਨੂੰ ਹਰਾ ਕੇ ਪਹਿਲੀ ਵਾਰ ਵਿਜੇ ਹਜ਼ਾਰੇ ਟਰੋਫੀ ਜਿੱਤੀ। ਹੁਣ ਹਰਿਆਣਾ ਨੇ ਜਿੱਤੀ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ। ਚੰਡੀਗੜ੍ਹ ਹਰਿਆਣਾ ਅਤੇ ਪੰਜਾਬ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ ਅਤੇ ਗਵਰਨਰ ਆ ਬੰਦਾਰੂ ਦੱਤਾਤਰਿਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ, ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖੁਲੋਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫੱਗ ਨਾਚ, ਧਮਾਲ, ਸਾਂਗ ਡਾਂਸ, ਝੂਮਰ ਨਾਚ, ਬੀਨ ਬੰਸਰੀ। ਖੇਲੋ ਇੰਡੀਆ ਪੈਰਾ ਗੇਮਸ ਦੋ ਹਜ਼ਾਰ ਤੇਈ ਦੇ ਵਿੱਚ ਹਰਿਆਣਾ ਟੌਪ ਤੇ ਰਿਹਾ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਵਸ਼ਿਸ਼ਟ ਨੂੰ ਮਨੋਰੰਜਨ ਨੀਤੀ ਪਰਿਸ਼ਦ ਦੀ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਨੇ ਹਰਿਆਣਾ ਦੇ ਨਵੇਂ ਡੀਜੀਪੀ ਵਜੋਂ ਅਹੁਦਾ ਸੰਭਾਲਿਆ। ਹਰਿਆਣਾ ਸਰਕਾਰ ਨੇ ਵਿਧਵਾਹਾਂ ਵਿਧਵਾਵਾਂ ਅਤੇ ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕੀਤਾ। ਹਰਿਆਣਾ ਨੇ ਛੇਵੀਂ ਯੁਵਾ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਜਿੱਤੀ। ਗੁਰੂਗ੍ਰਾਮ ਵਿੱਚ ਸਟਾਰਟਅਪ ਵੀਹ ਸੰਮੇਲਨ ਦਾ ਆਯੋਜਨ ਕੀਤਾ ਗਿਆ।
ਨੈਕਸਟ ਕੁਐਸਚਨ, ਭਾਰਤੀ ਹਥਿਆਰਬੰਦ ਬਲਾਂ ਨੂੰ ਹਾਲ ਹੀ ਵਿੱਚ ਗੋਲਡਨ ਆਲ ਅਵਾਰਡ ਨਾਲ ਕਿੱਥੇ ਸਨਮਾਨਿਤ ਕੀਤਾ ਗਿਆ? ਹਾਂਜੀ, ਭਾਰਤੀ ਹਥਿਆਰਬੰਦ ਬਲਾਂ ਯਾਨੀ ਕਿ ਇੰਡੀਅਨ ਆਰਮਡ ਫੋਰਸਿਸ ਨੂੰ ਗੋਲਡਨ ਆਊਲ ਨਾਲ ਸਨਮਾਨਿਤ ਕੀਤਾ ਗਿਆ ਵਾ ਸ਼੍ਰੀਲੰਕਾ ਦੇ ਵਿੱਚ। Option number C is the right answer. ਹੁਣ ਸ਼੍ਰੀਲੰਕਾ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਇਹ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੇਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ ਅਤੇ ਪ੍ਰੈਜ਼ੀਡੈਂਟ ਆ ਰਨਿਲ ਬਿਕਰਮ ਸਿੰਘੇ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸੰਯੁਕਤ ਅਭਿਆਸ ਮਿੱਤਰ ਸ਼ਕਤੀ ਇਹ ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਹੋਇਆ। ਫੀਫਾ ਨੇ ਸ਼੍ਰੀਲੰਕਾ ਦੀ ਫੁੱਟਬਾਲ ਫੈਡਰੇਸ਼ਨ ਤੋਂ ਪਾਬੰਦੀ ਹਟਾ ਦਿੱਤੀ। ਸ਼੍ਰੀਲੰਕਾ ਦੇ ਵਿੱਚ ਕੰਡੀ ਇਸਾਲਾ ਪਰਹੇਰਾ ਮਨਾਇਆ ਗਿਆ। ਸ਼੍ਰੀਲੰਕਾ ਦੇ ਹਰ ਹਰਫਨ ਮੌਲਾ ਵਨਿੰਦੂ ਹਸਾਰੰਗਾ ਨੂੰ ਟੈਸਟ ਕ੍ਰਿਕਟ ਤੋਂ ਸੰਨਿਆਸ ਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਸਰਕਾਰ ਨੇ ਸਤਵੰਜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਦੀ ਪ੍ਰਵਾਨਗੀ ਦਿੱਤੀ? ਹਾਂਜੀ, ਸਤਵੰਜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਦੀ ਪ੍ਰਵਾਨਗੀ ਦਿੱਤੀ ਆ ਉੱਤਰ ਪ੍ਰਦੇਸ਼ ਦੀ ਗਵਰਨਮੈਂਟ ਨੇ। Option number A is the right answer, Uttar Pradesh. ਹੁਣ ਇਹ ਪ੍ਰਵਾਨਗੀ ਮਨਜ਼ੂਰੀ ਉੱਤਰ ਪ੍ਰਦੇਸ਼ ਨੇ ਦਿੱਤੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਹੈ ਲਖਨਊ। ਲਖਨਊ ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ ਅਤੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ, ਇਹ ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੋਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸਲੈਂਸ ਦੀ ਘੋਸ਼ਣਾ ਕੀਤੀ। ਉੱਤਰ ਪ੍ਰਦੇਸ਼ ਦੇ ਸੀ ਐਸ ਜੇ ਐਮ ਯੂਨੀਵਰਸਿਟੀ ਨੇ ਐਨ ਏ ਏ ਸੀ ਦੁਆਰਾ A plus plus grading ਪ੍ਰਾਪਤ ਕੀਤੀ। ਉੱਤਰ ਪ੍ਰਦੇਸ਼ ਸਰਕਾਰ ਨੇ ਆਂਗਣਵਾੜੀ ਕੇਂਦਰਾਂ ਵਿੱਚ ਗਰਮ ਪਕਾਇਆ ਭੋਜਨ ਯੋਜਨਾ ਸ਼ੁਰੂ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ I C A R I C A R ਯਾਨੀ ਕਿ Indian Council of Agriculture Research ਨੇ ਮੌਜੂਦਾ ਵਿੱਤੀ ਸਾਲ ਜੀ ਡੀ ਪੀ ਵਿਕਾਸ ਦਰ ਦਾ ਅਨੁਮਾਨ ਕਿੰਨੇ ਪ੍ਰਤੀਸ਼ਤ ਲਗਾਇਆ? ਹਾਂਜੀ, ਦੋ ਹਜ਼ਾਰ ਤੇਈ ਦੀ ਮੌਜੂਦਾ ਵਿੱਤੀ ਦਰ ਦਾ ਅਨੁਮਾਨ ਲਗਾਇਆ ਵਾ Indian Council of Agriculture Research ਨੇ ਛੇ ਪੁਆਇੰਟ ਪੰਜ ਪਰਸੈਂਟ ਦਾ। ਪਹਿਲਾਂ ਇਹੀ ਅਨੁਮਾਨ ਛੇ ਪੁਆਇੰਟ ਦੋ ਦਾ ਲਗਾਇਆ ਗਿਆ ਸੀਗਾ ਤੇ ਹੁਣ ਇਸ ਨੂੰ ਵਧਾ ਕੇ ਛੇ ਪੁਆਇੰਟ ਪੰਜ ਪਰਸੈਂਟ ਕਰ ਦਿੱਤਾ ਗਿਆ। ਨੈਕਸਟ ਕੁਐਸਚਨ ਆ ਵੈਰੀ ਇੰਪੋਰਟੈਂਟ, ਕਿਸ ਨੇ ਹਾਲ ਹੀ ਵਿੱਚ ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ ਹੈ? ਹਾਂਜੀ, ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਬੰਗਲਾਦੇਸ਼ ਨੇ ਯੂ ਏ ਈ ਨੂੰ ਹਰਾ ਕੇ ਜਿੱਤਿਆ। ਬੰਗਲਾਦੇਸ਼ ਨੇ ਯੂ ਏ ਈ ਨੂੰ ਇੱਕ ਸੌ ਪਚਾਨਵੇਂ ਰਨ ਦੇ ਨਾਲ ਹਰਾਇਆ ਅਤੇ ਇਹ ਖਿਤਾਬ ਜਿੱਤਿਆ ਅੰਡਰ ਉੱਨੀ ਏਸ਼ੀਆ ਕੱਪ, ਤੇ ਹੋਇਆ ਯੂ ਏ ਈ ਦੇ ਵਿੱਚ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਹ ਬੰਗਲਾਦੇਸ਼ ਨੇ ਜਿੱਤਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬੰਗਲਾਦੇਸ਼।
ਬੰਗਲਾਦੇਸ਼ ਦੀ ਕੈਪੀਟਲ ਕੀ ਆ? ਢਾਕਾ। ਕਰੰਸੀ ਆ ਟਕਾ ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ, ਪ੍ਰੈਜ਼ੀਡੈਂਟ ਆ ਮੁਹੰਮਦ ਸ਼ਹਾਬੁਦੀਨ। ਬੰਗਲਾਦੇਸ਼ ਦੀ ਭਾਰਤ ਨਾਲ ਸਭ ਤੋਂ ਜ਼ਿਆਦਾ ਹੱਦ ਲੱਗਦੀ ਆ। ਟੋਟਲ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਬੰਗਲਾਦੇਸ਼ ਦੀ ਭਾਰਤ ਨਾਲ ਲੱਗਦੀ ਆ। ਕਿਹੜੇ ਕਿਹੜੇ ਪੰਜ ਰਾਜ ਟੱਚ ਕਰਦੇ ਆ ਬੰਗਲਾਦੇਸ਼ ਨੂੰ? ਪੱਛਮੀ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ। ਬੰਗਲਾਦੇਸ਼ ਛੱਬੀ ਮਾਰਚ ਉੱਨੀ ਸੌ ਇਕਹੱਤਰ ਨੂੰ ਆਜ਼ਾਦ ਹੋਇਆ ਸੀ। ਇੰਡੀਆ ਅਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਆ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਬੰਗਲਾਦੇਸ਼ ਦੀ ਸਭ ਤੋਂ ਲੰਬੀ ਨਦੀ ਹੈ ਸੁਰਮਾ ਨਦੀ। ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਨੇ ਬੋਂਗੋ ਸਾਗਰ ਤੇਈ ਦਾ ਆਯੋਜਨ ਕੀਤਾ। ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਪਦਮਾ ਬ੍ਰਿਜ ਰੇਲ ਲਿੰਕ ਦਾ ਉਦਘਾਟਨ ਕੀਤਾ। ਮੇਘਾਲਿਆ ਵਿੱਚ ਭਾਰਤ ਅਤੇ ਬੰਗਲਾਦੇਸ਼ ਵਿਚਕਾਰ ਸੰਯੁਕਤ ਅਭਿਆਸ ਸੰਪ੍ਰਤੀ ਗਿਆਰਾਂ ਸ਼ੁਰੂ ਹੋਇਆ। ਗਿਆਰਾਂ ਦਾ ਮਤਲਬ ਹੈ ਕਿ ਗਿਆਰ੍ਹਵਾਂ ਸੰਸਕਰਨ ਸੀ ਇਹਦਾ। ਬੰਗਲਾਦੇਸ਼ ਨੇ ਭਾਰਤ ਤੋਂ ਸੱਤ ਜ਼ਰੂਰੀ ਵਸਤੂਆਂ ਦੀ ਸੁਰੱਖਿਅਤ ਸਪਲਾਈ ਦੀ ਮੰਗ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਮਨ ਸਿੰਘ ਨੂੰ ਕਿਸ ਰਾਜ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ? ਹਾਂਜੀ, ਰਮਨ ਸਿੰਘ ਨੂੰ ਛੱਤੀਸਗੜ੍ਹ ਰਾਜ ਵਿਧਾਨ ਸਭਾ ਦਾ ਸਪੀਕਰ ਚੁਣਿਆ ਗਿਆ। Option C is the right answer. ਹੁਣ ਛੱਤੀਸਗੜ੍ਹ ਦਾ ਚੁਣਿਆ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਜਲਦੀ ਨਾਲ ਛੱਤੀਸਗੜ੍ਹ ਦੀ ਕੈਪੀਟਲ ਆ ਜੋ ਉਹ ਕਮੈਂਟ ਬਾਕਸ ਦੇ ਵਿੱਚ ਲਿਖੋ ਜਿਹੜੇ ਸਟੂਡੈਂਟਸ ਨੂੰ ਪਤਾ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ, ਪਹਿਲਾ ਨਾਮ ਇਹਦਾ ਸੀਗਾ ਵਿਲਾਸਪੁਰ, ਠੀਕ ਹੈ। ਇੱਥੋਂ ਦੇ ਚੀਫ ਮਿਨਿਸਟਰ ਆ ਵਿਸ਼ਨੂਦੇਵ ਸਾਈ ਤੇ ਇੱਥੋਂ ਦੇ ਗਵਰਨਰ ਆ ਵਿਸ਼ਵ ਭੂਸ਼ਣ ਹਰੀਚੰਦਰਨ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਆ, ਕਾਂਗਰ ਵੈਲੀ ਨੈਸ਼ਨਲ ਪਾਰਕ ਆ, ਇੰਦਰਾਵਤੀ ਨੈਸ਼ਨਲ ਪਾਰਕ ਆ। ਛੱਤੀਸਗੜ੍ਹ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਪੇਲਮਾ ਖਾਨ ਕੋਲਾ ਪੈਦਾ ਕਰਨ ਵਾਲੀ C E S E C L ਦੀ ਪਹਿਲੀ ਓਪਨ ਕਾਸਟ ਖਾਨ ਬਣੀ। ਕਮਰ ਕਬੀਲੇ ਨੂੰ ਤਮੰਤਰੀ ਛੱਤੀਸਗੜ੍ਹ ਵਿੱਚ ਰਿਹਾਇਸ਼ ਦਾ ਅਧਿਕਾਰ ਮਿਲਿਆ। ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਰੂਰਲ ਹਾਊਸਿੰਗ ਜਸਟਿਸ ਸਕੀਮ ਦੀ ਸ਼ੁਰੂਆਤ ਕੀਤੀ। ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਉਦਯੋਗਿਕ ਤਰੱਕੀ ਲਈ ਪ੍ਰੋਤਸਾਹਨ ਪੈਕੇਜ ਦਾ ਐਲਾਨ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਖੇਤੀਬਾੜੀ ਮੰਡੀਕਰਨ ਸੁਧਾਰਾਂ ਵਿੱਚ ਕਿਹੜਾ ਰਾਜ ਟੌਪ ਤੇ ਰਿਹਾ? ਖੇਤੀਬਾੜੀ ਮੰਡੀਕਰਨ ਸੁਧਾਰਾਂ ਦੇ ਵਿੱਚ ਟੌਪ ਤੇ ਰਿਹਾ Andhra Pradesh. Option number B is the right answer. Andhra Pradesh first ਤੇ ਰਿਹਾ ਵਾ ਜੀ ਖੇਤੀਬਾੜੀ ਮੰਡੀਕਰਨ ਸੁਧਾਰਾਂ ਦੇ ਵਿੱਚ, ਸੈਕਿੰਡ ਤੇ ਯੂਪੀ ਯਾਨੀ ਕਿ ਉੱਤਰ ਪ੍ਰਦੇਸ਼ ਰਿਹਾ, ਠੀਕ ਹੈ। ਹੁਣ ਆਂਧਰਾ ਪ੍ਰਦੇਸ਼ ਟੌਪ ਤੇ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਦੀ ਕੈਪੀਟਲ ਕੀ ਆ? ਹਾਂਜੀ, ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ, ਵੈਰੀ ਇੰਪੋਰਟੈਂਟ।
ਆਂਧਰਾ ਪ੍ਰਦੇਸ਼ ਦੀ ਕੈਪੀਟਲ ਆ ਅਮਰਾਵਤੀ। ਅਮਰਾਵਤੀ ਪਹਿਲਾਂ ਸੀਗੀ, ਹੁਣ ਕਿਹੜੀ ਆ? ਵਿਸ਼ਾਖਾਪਟਨਮ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਵਿਸ਼ਾਖਾਪਟਨਮ ਹੁਣ ਨਵੀਂ ਕੈਪੀਟਲ ਬਣੀ ਆ, ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਘੋਸ਼ਿਤ ਕੀਤੀ। ਇਸ ਤੋਂ ਪਹਿਲਾਂ ਵੀ ਤਿੰਨ ਸੀਗੀਆਂ, ਅਮਰਾਵਤੀ, ਵਿਸ਼ਾਖਾਪਟਨਮ ਤੇ ਇੱਕ ਕੈਪੀਟਲ ਹੋਰ ਸੀਗੀ, ਉਸ ਦਾ ਨਾਮ ਕਰਨੂਰ ਸ਼ਾਇਦ, ਕੁਛ ਇਦਾਂ ਦਾ ਨਾਮ ਸੀ, ਠੀਕ ਹੈ। ਹੁਣ ਕੈਪੀਟਲ ਆ ਵਿਸ਼ਾਖਾਪਟਨਮ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਿੰਨੋਂ ਕੈਪੀਟਲ ਦਾ ਜਿਹੜਾ ਪ੍ਰਸਤਾਵ ਸੀ, ਉਹ ਵਾਪਸ ਲੈ ਲਿਆ ਗਿਆ ਸੀ। ਇੱਥੋਂ ਦੇ ਚੀਫ ਮਿਨਿਸਟਰ ਜਗਨ ਮੋਹਨ ਰੈਡੀ ਅਤੇ ਗਵਰਨਰ ਆ ਐਸ ਅਬਦੁਲ ਨਜ਼ੀਰ। ਆਂਧਰਾ ਪ੍ਰਦੇਸ਼ ਦੇ ਵਿੱਚ ਸ੍ਰੀ ਵੈਂਕਟੇਸ਼ਵਰ ਨੈਸ਼ਨਲ ਪਾਰਕ ਆ, ਮਰੂਗਾਵਾਮੀ ਨੈਸ਼ਨਲ ਪਾਰਕ ਆ, ਕਬਾਲਾ ਨੈਸ਼ਨਲ ਪਾਰਕ ਆ, ਨਾਗਾਰਜੁਨ ਨੈਸ਼ਨਲ ਪਾਰਕ ਆ, ਪਾਪੀਕੋਂਡਾ ਨੈਸ਼ਨਲ ਪਾਰਕ ਆ। ਭਾਸ਼ਾ ਦੇ ਆਧਾਰ ਤੇ ਗਠਿਤ ਹੋਣ ਵਾਲਾ ਭਾਰਤ ਦਾ ਪਹਿਲਾ ਰਾਜ ਆ ਆਂਧਰਾ ਪ੍ਰਦੇਸ਼। ਫਲਾਂ ਦਾ ਸਭ ਤੋਂ ਵੱਡਾ ਉਤਪਾਦਕ ਆਂਧਰਾ ਪ੍ਰਦੇਸ਼ ਬਣਿਆ। ਸਭ ਤੋਂ ਵੱਧ ਤੰਬਾਕੂ ਆਂਧਰਾ ਪ੍ਰਦੇਸ਼ ਵਿੱਚ ਪੈਦਾ ਹੁੰਦਾ। ਆਂਧਰਾ ਪ੍ਰਦੇਸ਼ ਸਰਕਾਰ ਪਛੜੀ ਸ਼੍ਰੇਣੀ ਜਾਤੀ ਜਨਗਣਨਾ ਸ਼ੁਰੂ ਕਰੇਗੀ। ਲਘੂ ਪੂਰਬੀ ਘਾਟ ਵਿਸ਼ਾਖਾਪਟਨਮ ਦਾ ਨਵਾਂ ਸੈਲਾਨੀ ਸਥਾਨ ਬਣਿਆ। ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਹੋਏ। ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਆਪਣਾ ਪਹਿਲਾ ਸੂਰਜ ਮਿਸ਼ਨ ਅਦਿੱਤਿਆ ਐਲ ਵਨ ਲਾਂਚ ਕੀਤਾ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਆਂਧਰਾ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਐਨ ਟੀ ਆਰ ਦੀ ਯਾਦ ਵਿੱਚ ਯਾਦਗਾਰੀ ਸਿੱਕਾ ਜਾਰੀ ਕੀਤਾ। Next question, International Monetary Fund ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਭਾਰਤ ਵਿਸ਼ਵ ਵਿਕਾਸ ਵਿੱਚ ਕਿੰਨੇ ਪ੍ਰਤੀਸ਼ਤ ਯੋਗਦਾਨ ਪਾ ਰਿਹਾ ਹੈ? ਇੰਟਰਨੈਸ਼ਨਲ ਮੋਨੀਟਰੀ ਫੰਡ ਦੀ ਤਾਜ਼ਾ ਰਿਪੋਰਟ ਦੇ ਅਕੋਰਡਿੰਗ ਭਾਰਤ ਸੋਲਾਂ ਪਰਸੈਂਟ ਵਿਸ਼ਵ ਵਿਕਾਸ ਦਰ ਵਿੱਚ ਯੋਗਦਾਨ ਪਾ ਰਿਹਾ। ਕਿੰਨਾ? ਸੋਲਾਂ percent. Option C is the right answer. ਹੁਣ ਇਹ ਰਿਪੋਰਟ ਇੰਟਰਨੈਸ਼ਨਲ ਮੋਨੀਟਰੀ ਫੰਡ ਨੇ ਕੱਢੀ ਆ, ਤਾਂ ਇਸ ਦੀ ਸਥਾਪਨਾ ਉੱਨੀ ਸੌ ਪੰਤਾਲੀ ਦੇ ਵਿੱਚ ਹੋਈ ਸੀ। ਇਸ ਦਾ ਹੈੱਡਕੁਆਰਟਰ ਆ ਵਾਸ਼ਿੰਗਟਨ ਡੀਸੀ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਐਮਡੀ ਆ ਕ੍ਰਿਸਟਲੀਨਾ ਜੋਰਜੀਵਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੇਸ਼ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਵਜੋਂ ਕਿਹੜਾ ਰਾਜ ਉੱਭਰਿਆ ਹੈ? ਹਾਂਜੀ, ਦੇਸ਼ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਦੇ ਵਜੋਂ ਰਾਜ ਉੱਭਰਿਆ ਜੋ, ਉਹ ਹੈ ਮਹਾਰਾਸ਼ਟਰ। Option C is the right answer. ਮਤਲਬ ਦੇਸ਼ ਦੀ ਅਰਥ ਵਿਵਸਥਾ ਦੇ ਵਿੱਚ ਮਹਾਰਾਸ਼ਟਰ ਦਾ ਪੰਦਰਾਂ ਪੁਆਇੰਟ ਸੱਤ ਪਰਸੈਂਟ ਯੋਗਦਾਨ ਆ ਤੇ ਇਸ ਦੇ ਨਾਲ ਇਹ ਪੂਰ ਮਤਲਬ ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਰਾਜ ਆ ਅਰਥ ਵਿਵਸਥਾ ਦੇ ਮਾਮਲੇ ਦੇ ਵਿੱਚ ਆਇਆ ਵਾ ਪੰਦਰਾਂ ਪੰਦਰਾਂ ਪੁਆਇੰਟ ਸੱਤ ਪਰਸੈਂਟ ਯੋਗਦਾਨ ਦੇ ਨਾਲ। ਸੈਕਿੰਡ ਤੇ ਆ ਉੱਤਰ ਪ੍ਰਦੇਸ਼, ਇਸ ਦਾ ਯੋਗਦਾਨ ਨੌਂ ਪੁਆਇੰਟ ਦੋ ਪਰਸੈਂਟ ਦਾ ਵਾ। ਥਰਡ ਤੇ ਆ ਤਮਿਲਨਾਡੂ, ਇਸ ਦਾ ਯੋਗਦਾਨ ਨੌਂ ਪੁਆਇੰਟ ਇੱਕ ਪਰਸੈਂਟ ਦਾ। ਹੁਣ ਟੌਪ ਤੇ ਮਹਾਰਾਸ਼ਟਰ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ, ਚੀਫ ਮਿਨਿਸਟਰ ਆ ਏਕਨਾਥ ਸ਼ਿੰਦੇ, ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਵਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ। ਮਹਾਰਾਸ਼ਟਰ ਦੇ ਵਿੱਚ ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਵਿੱਚ ਹੁੰਦਾ। ਮਹਾਰਾਸ਼ਟਰ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ ਆ। ਤੇ ਪੂਨੇ ਨੇ ਸਭ ਤੋਂ ਵੱਡੀ ਰੀਡਿੰਗ ਗਤੀਵਿਧੀ ਲਈ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਐਫ ਡੀ I ਪ੍ਰਾਪਤ ਕਰਨ ਵਾਲੇ ਦੇ ਰੂਪ ਵਿੱਚ ਮਹਾਰਾਸ਼ਟਰ ਪੂਰੇ ਦੇਸ਼ ਦੇ ਵਿੱਚੋਂ ਟੌਪ ਤੇ ਰਿਹਾ ਐਫ ਡੀ I ਦੇ ਮਾਮਲੇ ਦੇ ਵਿੱਚ। ਮਹਾਰਾਸ਼ਟਰ ਸਰਕਾਰ ਸੁਰੇਸ਼ ਵਾਡਕਰ ਨੂੰ ਲਤਾ ਮੰਗੇਸ਼ਕਰ ਪੁਰਸਕਾਰ ਦੇਵੇਗੀ। ਮਹਾਰਾਸ਼ਟਰ ਨੇ ਰਾਜਾ ਭਲਿੰਦਰ ਟਰੋਫੀ ਜਿੱਤੀ ਆ। ਮਹਾਰਾਸ਼ਟਰ ਸਰਕਾਰ ਨੇ ਲਿਖ ਲੜਕੀ ਸਕੀਮ ਮਨਜ਼ੂਰੀ ਦਿੱਤੀ ਜਾਂ ਸ਼ੁਰੂ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜੀ ਵੀਹ ਸੰਮੇਲਨ ਵਿੱਚ ਗਲੋਬਲ ਆਈਕਨ ਅਵਾਰਡ ਕਿਸ ਨੇ ਜਿੱਤਿਆ? ਵੈਰੀ ਇੰਪੋਰਟੈਂਟ। ਜੀ ਵੀਹ ਸੰਮੇਲਨ ਵਿੱਚ ਗਲੋਬਲ ਆਈਕਨ ਅਵਾਰਡ ਜਿੱਤਿਆ ਵਾ ਜੀ ਸ਼੍ਰੀ ਨਿਵਾਸ ਨਾਇਕ ਨੇ। Option B is the right answer. ਹੁਣ ਅਵਾਰਡ ਦੀ ਗੱਲ ਆ ਤਾਂ Royal Society of Chemistry award Savita Ladies ਨੂੰ ਦਿੱਤਾ ਗਿਆ। ਅਜੰਤਾ ਐਲੋਰਾ ਫਿਲਮ ਫੈਸਟੀਵਲ ਵਿੱਚ ਜਾਵੇਦ ਅਖਤਰ ਨੂੰ ਪਦਮ ਪਾਣੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਪੁਸ਼ਪਾ ਭਾਰਤੀ ਨੂੰ ਤੇਤੀਵੇਂ ਵਿਆਸ ਸਨਮਾਨ ਦੇ ਨਾਲ ਸਨਮਾਨਿਤ ਕੀਤਾ ਗਿਆ। ਅਬਦੁੱਲਾਹੀ ਮੀਰ ਨੇ ਵਿਸਥਾਪਿਤ ਬੱਚਿਆਂ ਨੂੰ ਸਿੱਖਿਆ ਦੇਣ ਲਈ ਸੰਯੁਕਤ ਰਾਸ਼ਟਰ ਨੈਲਸਨ ਪੁਰਸਕਾਰ ਜਿੱਤਿਆ। ਨੈਕਸਟ ਕੁਐਸਚਨ, ਕਿਸ ਦੇਸ਼ ਦੇ ਰਾਸ਼ਟਰਪਤੀ ਨੇ ਨੜਿੰਨਵੇਂ ਪੁਆਇੰਟ ਛੇ ਪਰਸੈਂਟ ਵੋਟਾਂ ਨਾਲ ਤੀਸਰਾ ਕਾਰਜਕਾਲ ਜਿੱਤਿਆ ਹੈ? ਹਾਂਜੀ, ਰੀਸੈਂਟਲੀ ਮਿਸਰ ਦੇ ਰਾਸ਼ਟਰਪਤੀ ਅਬਦੁਲ ਫਤਿਹ ਅਲ ਸੀਸੀ ਨੇ ਨੜਿੰਨਵੇਂ ਪੁਆਇੰਟ ਛੇ ਪਰਸੈਂਟ ਵੋਟਾਂ ਦੇ ਨਾਲ, ਯਾਨੀ ਕਿ ਲਗਭਗ ਨੱਬੇ ਪਰਸੈਂਟ ਵੋਟਾਂ ਦੇ ਨਾਲ ਆਪਣਾ ਤੀਜਾ ਕਾਰਜਕਾਲ ਜਿੱਤਿਆ। Option C is the right answer, ਯਾਨੀ ਕਿ ਮਿਸਰ ਦੇ ਤੀਜੀ ਵਾਰ ਰਾਸ਼ਟਰਪਤੀ ਬਣ ਗਏ ਨੇ ਅਬਦੁਲ ਫਤਿਹ ਅਲ ਸੀਸੀ। ਤੇ ਇਹ ਸਾਡੇ ਦੋ ਹਜ਼ਾਰ ਤੇਈ ਦੇ ਵਿੱਚ ਰਿਪਬਲਿਕ ਡੇ ਤੇ ਸਾਡੇ ਚੀਫ ਗੈਸਟ ਵੀ ਰਹੇ ਸੀਗੇ, ਠੀਕ ਹੈ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਮਿਸਰ ਦੀ ਗੱਲ ਆ, ਮਿਸਰ ਨੂੰ ਅਸੀਂ ਇੰਗਲਿਸ਼ 'ਚ ਬੋਲਦੇ ਹਾਂ ਇਜਿਪਟ। ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇਜਿਪਟ। ਇਜਿਪਟ ਦੀ ਕੈਪੀਟਲ ਆ ਕਾਹਿਰਾ, ਕਰੰਸੀ ਆ ਇਜਿਪਟੀਅਨ ਪਾਉਂਡ, ਪ੍ਰੈਜ਼ੀਡੈਂਟ ਤੇ ਹੀ ਬਣ ਗਏ ਨੇ ਅਬਦੁਲ ਫਤਿਹ ਅਲ ਸੀਸੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਗੋਆ ਮੁਕਤੀ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਗੋਆ ਮੁਕਤੀ ਦਿਵਸ ਯਾਨੀ ਕਿ ਗੋਆ ਲਿਬਰੇਸ਼ਨ ਡੇ, ਇਹ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਗੋਆ ਪੁਰਤਗਾਲ ਤੋਂ ਮੁਕਤ ਹੋਇਆ ਸੀ। ਇਸ ਕਰਕੇ ਉੱਨੀ ਦਸੰਬਰ ਨੂੰ ਗੋਆ ਮੁਕਤੀ ਡੇ ਮਨਾਇਆ ਜਾਂਦਾ ਤੇ ਗੋਆ ਸਥਾਪਨਾ ਦਿਵਸ ਤੀਹ ਮਈ ਨੂੰ ਮਨਾਇਆ ਜਾਂਦਾ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਸੀ ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, ਬੀ ਐਸ ਐਫ ਦਾ ਸਥਾਪਨਾ ਦਿਵਸ ਮਨਾਇਆ ਗਿਆ। ਦੋ ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਨਿਯੰਤਰਣ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। ਤਿੰਨ ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ, ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ, ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। ਅੱਠ ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। ਨੌਂ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ।
ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। ਗਿਆਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੈਫ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਯੂਨੀਵਰਸਲ ਦਿਵਸ ਮਨਾਇਆ ਗਿਆ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਤੇ ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਮਨਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.